ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਬਰੀਡ ਤਾਜੀ ਸੂਈ ਜਰਸੀ ਵਹਿੜ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਠੀਕ ਠਾਕ ਬਾਈ, ਵਧੀਆ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਚੱਲੀ ਜਾਂਦਾ ਕਾਰੋਬਾਰ।
ਠੀਕ ਆ।
ਹਾਂਜੀ।
ਤੇ ਅੱਜ ਦਾ ਫਿਰ ਡਾਇਮੰਡ ਪੀਸ ਹੀ ਲਿਆਇਆ?
ਬਹੁਤ ਸਿਰਾ ਪੀਸ ਆ ਬਾਈ, ਇਹ ਤਾਂ ਨਗੀਨਾ ਹੀ ਮੰਨ ਅੱਜ।
ਠੀਕ ਹੈ।
ਕੋਈ ਪਾਲਣ ਵਾਲਾ ਲੈ ਉਹੀ ਮੰਨੂ ਬਸ ਬੱਸੀ ਇਹ।
ਠੀਕ ਹੈ।
ਹਾਂ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ?
ਨਾਮ ਆਪਣਾ ਬੂਟਾ ਸਿੰਘ ਬਾਈ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ, ਤਪੇ ਤੋਂ 4 ਕਿਲੋਮੀਟਰ ਆ, ਪੱਖੋ ਕੰਚੇ ਤੋਂ 8 ਕਿਲੋਮੀਟਰ ਆ ਬਾਈ।
ਕੰਟੈਕਟ ਨੰਬਰ ਬੋਲ ਦਿਓ।
9803284449 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ, ਕਿਹੜਾ ਸੂਆ ਸੂਈ ਹੈ?
ਇਹ ਤਾਂ ਵੀਰੇ ਪਹਿਲਣ ਬੱਸੀ ਆ, ਖੀਰੀ ਜਮਾ ਦੰਦੋਂ।
ਠੀਕ ਆ।
ਖੀਰੀ ਸੂਈ ਹੋਈ ਹੈਗੀ।
ਦੰਦੋਂ ਬਾਈ ਕਹਿੰਦਾ?
ਹਾਂ, ਖੀਰੀ ਸੂਈ ਆ। ਤੇ ਅੱਜ ਤੀਜਾ ਦਿਨ ਬੱਸੀ ਨੂੰ ਸੂਈ ਨੂੰ ਹੋ ਗਿਆ ਬਾਈ।
ਠੀਕ ਆ।
ਹਾਂਜੀ।
ਤੇ ਕਿੰਨਾ ਬੋਲਾ ਬਾਈ?
ਬਾਈ, ਬੋਲਾ ਅੱਜ 11-12 ਕਿਲੋ ਤਿਆਰ ਹੋਣਾ ਇਸ ਟਾਈਮ ਬੱਸੀ ਥੱਲੇ।
ਭਾਵੇਂ ਕੋਈ ਦੋ ਟਾਈਮ
ਬਾਈ, ਦੋ ਟਾਈਮ ਚੋਂ ਤਿੰਨ ਚੋਵੇ ਤਾਂ ਕੋਈ ਚੱਕਰ ਹੀ ਨਾ ਪਣੂ।
ਠੀਕ ਆ।
ਹਾਂ ਬਾਈ।
ਤੇ ਮੈਂ ਕਹਿਣਾ ਜਿੱਡਾ ਇੱਕ ਬੱਚਾ, ਉਹ ਲੇਵਾ ਵਾਲਾ ਕਮਾਲ ਆ ਗਿਆ ਨਾ।
ਲੇਵਾ ਤਾਂ ਪੁੱਛਣਾ ਬਾਈ, ਕਰਮ ਵਾਲੀ ਦਾ ਐ ਲਾ ਵੀ ਦੁੱਧ 16-17 ਕਿਲੋ ਪਾ ਦੂੰ ਮੈਂ ਤਾਂ, ਐ ਲਾਦਾ ਜੇ ਹਿਸਾਬ ਨਾਲ ਅੱਜ 11-12 ਤੀਜੇ ਦਿਨ ਡੰਗਾ ਬਾਈ।
ਸਹੀ ਗੱਲ ਆ, ਕਿਆ ਬਾਤ ਆ ਬਾਈ, ਥਣ ਦੇਖੋ, ਥਣ ਨਹੀਂ ਮਿਲਦਾ ਬੂਟੇ।
ਥਣ ਨਹੀਂ ਮਿਲਦਾ ਇਹ ਜਿਹਾ ਵੀਰੇ, ਕਿਤੇ ਵੀ ਨਹੀਂ ਮਿਲਣਾ ਯਾਰ।
ਸਹੀ ਗੱਲ ਆ ਜਿਵੇਂ।
ਬਾਹਲੀ ਚੰਗੀ ਬੱਸੀ ਹੈਗੀ।
ਥਣ ਹੀ ਨਹੀਂ ਨਿਕਲਦਾ ਪਹਿਲਣ ਦਾ ਤਾਂ ਪਹਿਲੀ ਗੱਲ।
ਤੇ ਯਾਰ ਦੰਦ ਦੇਖ ਬਾਈ, ਦੰਦ ਦਿਖਾ ਦੇ।
ਦੰਦ ਵੀ ਬਾਈ ਕਹਿੰਦਾ ਆਪਾਂ ਦਿਖਾਈ ਦਿੰਨੇ ਆ।
ਲੈ ਬਾਈ। ਖੀਰੀ ਆ ਜਮਾ ਵੀਰੇ।
ਖੀਰੀ ਆ, ਸਹੀ ਗੱਲ ਆ।
ਹਾਂ, ਕੋਈ ਆਏ ਨਹੀਂ ਉਹਦੇ ਚੌਲਾ।
ਕੁਆਲਿਟੀ ਦੇਖੋ ਬਾਈ, ਰੰਗ ਰੂਪ ਦੇਖੋ।
ਇਹਦਾ ਵੀਰੇ ਕੱਦ ਕਰਨਾ, ਹਲੇ ਖੀਰੀ ਆ, ਤੂੰ ਐ ਲਾ ਵੀ ਖੀਰੀ ਹੋਊ, ਦੁੱਗੀ ਹੋਊ, ਚੌਗੀ ਜਗ੍ਹਾ ਐ ਕੱਦ ਪੂਰਾ ਕਰ ਜਾਣਾ ਬੈੜ ਤੂੰ।
ਸਹੀ ਗੱਲ ਆ, ਪੂਰੀ ਵਹਿੜ ਬਣ ਜਾਣਾ।
ਹਾਂ, ਇਹ ਤਾਂ ਤੂੰ ਐ ਲਾ ਵੀ ਜੇ ਕੋਈ ਸਾਂਭਣਾ ਬੱਚਾ ਲੈ ਕੇ ਨਾ, ਐ ਪਾਲੂ ਬੱਸੀ ਸ਼ੌਂਕ ਨਾਲ ਬਾਈ। ਚੰਗੀ ਬੱਸੀ, ਆਪਾਂ ਕੋਈ ਐ ਨਹੀਂ ਬੜਿਆਈ ਨਹੀਂ ਕਰਦੇ, ਆ ਕੋਲੇ ਆ ਕੇ ਦੇਖ ਲੈ।
ਚੰਗਾ ਆ ਗਿਆ, ਕਿਆ ਬਾਤ ਆ ਬਾਈ, ਅਸਲ ਚਮਕ ਵਾਲਾ ਬੱਚਾ ਨਾ ਪੂਰੀ।
ਹਾਂ ਬਾਈ। ਬੋਲਾ ਚਮਕ ਵਾਲਾ ਬੱਸਾ ਇਹਦਾ, ਸੋਟੀ ਦੇ ਕਿਸੇ ਚੱਲ ਟੀਕਾ ਭਰਾਤਾ।
ਬੱਚਾ ਇਹਦੇ ਮਗਰ ਕੀ ਆ ਬਾਈ?
ਬੱਸਾ ਦਿੱਤਾ, ਜੇ ਬੱਸੀ ਹੁੰਦੀ ਤਾਂ ਬਾਹਲੀ ਘੈਂਟ ਸੀ ਬਾਈ, ਦੇਖ।
ਬੱਚਾ ਬਾਈ ਇਹਦੇ ਮਗਰ ਆ ਗਿਆ ਬੱਚਾ, ਚੈੱਕ ਕਰ ਲਓ। ਬੱਚੇ ਖੈਰ ਚੰਗੇ ਪਾਉਂਦੀ ਆ ਨਾ।
ਬੱਚਾ ਤਾਂ ਬਾਈ ਤੇ ਬੱਸੀ ਹੁੰਦੀ ਤਾਂ ਬਾਈ ਬਾਹਲੀ ਚੰਗੀ ਸੀ ਲੈ।
ਲੈ ਮੂੰਹ ਦੇਖਣਾ।
ਨਿੱਕਾ ਨਿੱਕਾ ਕੰਨ ਸੀ ਜਮਾ।
ਸਹੀ ਗੱਲ ਆ ਬਾਈ। ਤੇ ਬੂਟਾ ਖੋਲੀਂ ਮਾੜੀ ਜਿਹੀ, ਤੋਰੀਂ ਬਾਈ।
ਤੋਰਦਾ ਬਾਈ।
ਫੇਸ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਰੰਗ ਢੰਗ ਚੈੱਕ ਕਰ ਸਕਦੇ ਹੋ, ਕੁਆਲਿਟੀ ਇੱਕ ਨੰਬਰ ਆ। ਦੰਦੋਂ ਆ ਗਿਆ ਬੱਚਾ ਬਾਈ, ਦੰਦ ਵੀ ਬਾਈ ਨੇ ਦਿਖਾਇਆ ਵੀਡੀਓ 'ਚ। ਤੇ ਬਾਕੀ ਲੇਵਾ ਦੇਖੋ ਬਾਈ, ਬਹੁਤ ਸੋਹਣਾ ਲੇਵਾ
ਬਾਈ ਬਾਹਲੀ ਕਰਵੇਂ ਦੇਖ, ਚੰਬਲਦੀ ਫਿਰਦੀ ਆ।
ਤਿਆਰ ਕਰਨ ਵਾਲਾ ਬੱਚਾ ਕਿ ਨਹੀਂ?
ਬਾਹਲਾ ਤਿਆਰ ਕਰਨ ਵਾਲਾ ਬੱਚਾ ਬਾਈ। ਬਾਹਲੀ ਚੰਗੀ ਬੱਸੀ ਹੈਗੀ।
ਸਹੀ ਗੱਲ ਆ। ਫੇਸ ਦੇਖੋ, ਅਸਲ ਜਰਸੀ ਆ ਗਈ, ਨਿੱਕੇ ਜਿਹੇ ਮੂੰਹ ਵਾਲਾ ਹਨਾ।
ਇਹਨੂੰ ਬਾਹਲਾ ਐਵੇਂ ਨਾ ਬਾਹਲੀ ਨਿੱਕੀ ਆ, ਨਾ ਬਾਹਲੀ ਵੱਡੀ ਆ, ਨਾ ਬਾਹਲੀ ਛੋਟੀ ਆ, ਵਿਚਾਰਲਾ ਮੰਗ ਜਾਂ ਮੰਨ ਕੇ ਲੈ ਲੈ ਬਾਈ, ਪਰ ਕੱਦ ਤਾਂ ਜ਼ਰੂਰ ਵਹਿੜ ਨੇ ਕਰਨਾ।
ਕਿਆ ਬਾਤ ਆ।
ਕੱਦ ਤਾਂ ਇੱਥੇ ਜਾਣਾ ਬੱਸੀ ਨੇ।
ਕਿਉਂਕਿ ਬਾਈ ਹਜੇ ਬੱਚਾ ਨਾ।
ਹਾਂ, ਬੱਚਾ ਹੀ ਹੈ ਇਹ ਤਾਂ, ਛੋਟੀ ਹੁੰਦੀ।
ਫਾੜੀ ਵਾਲਾ ਅਡਰ ਆ ਗਿਆ, ਬਹੁਤ ਸੋਹਣਾ ਕਮਾਲ।
ਥਣ ਲੇਵਾ ਦੇ ਕੱਢਿਆ ਬੱਸੀ ਨੇ ਬਾਈ।
ਬੂਟੇ, ਕਿੰਨਾ ਦੁੱਧ ਪਾ ਦੂ ਬਾਈ?
ਦੁੱਧ ਹੁਣ ਬਾਈ ਇਹ ਪਾ ਦੂ, ਮੈਂ ਬਾਹਲਾ ਤਾਂ ਕਹਿੰਦੇ 16 ਕਿਲੋ ਆਰਾਮ ਨਾਲ ਪਾ ਦੂ ਬਾਈ ਦੁੱਧ ਇਹ।
ਠੀਕ ਆ।
ਤੇ ਮੂਹਰਲੇ ਸਮੇਂ ਤੂੰ ਐ ਦੇਖੀਂ ਫਿਰ ਬੱਸੀ ਨੇ ਕੀ ਬਣ ਜਾਣਾ। ਦੂਜੇ ਸੂਏ ਤਾਂ ਰੰਗ ਹੀ
ਜੇ ਚੰਗੀ ਖੁਰਾਕ ਤੇ ਸਾਂਭ ਗਈ ਤਾਂ ਗੱਲਾਂ ਕਰਾ ਦੂ।
ਹਾਂ।
ਕਿਆ ਬਾਤ ਆ।
ਲੈ ਬਾਈ, ਠੰਡੀ ਸੀਲ ਦਾ ਨਹੀਂ ਕੋਈ ਅੰਤ ਲੈ।
ਤੇ ਬੂਟੇ, ਇਹਦਾ ਮੁੱਲ ਫਿਰ ਅੱਜ ਮੁੱਲ ਦੱਸ, ਲੈਣ ਦੇਣੀ।
ਲੈਣ ਦੇਣੀ ਦੱਸੇ ਬਾਈ। 66,000 ਦੀ ਬੱਸੀ ਦੇ ਦਾਂਗੇ ਅੱਜ।
ਟੋਟਲੀ?
ਹਾਂ, ਟੋਟਲੀ ਬਾਈ।
ਚੱਕੋ ਬਾਈ।
ਹਾਂ, 66,000 ਦੀ ਬੱਸੀ ਦੇ ਦਾਂਗੇ ਅੱਜ।
66,000 ਰੁਪਏ ਦੀ ਅੱਜ ਆਪਾਂ ਦੇ ਦਿਆਂਗੇ। ਧਾਰਾਂ ਮਾਰੇਗਾ?
ਧਾਰਾਂ ਮਾਰ ਦਿੰਦੇ ਬਾਈ।
ਮਾਰ ਦੇ ਬਾਈ।
ਠੰਡੀ ਬਹੁਤ ਆ ਬੂਟੇ
ਬਾਈ, ਠੰਡੀ ਦਾ ਪੁੱਛਣਾ, ਬਹੁਤ ਜ਼ਿਆਦਾ ਠੰਡੀ ਹੈਗੀ ਬੱਸੀ ਇਹ। ਇਹ ਚਾਂਭਲਾ ਮਾਰਦੇ ਐ ਫਿਰਦੇ ਭੱਜੇ ਬਾਈ।
ਕਿਉਂਕਿ ਇਹ ਬੱਚਾ ਨਾ ਯਾਰ।
ਹਾਂ, ਬੱਚਾ ਹੀ ਹੈ।
ਤੁਸੀਂ
ਮੈਂ ਤਾਂ ਵੀਰੇ ਪਹਿਲੀ ਵਾਰ ਦੇਖਿਆ ਖੀਰੀ ਬੱਸੀ ਆਏਗੀ, ਮੈਂ ਤਾਂ ਕਿਤੇ ਦੇਖਿਆ, ਮੈਂ ਕਿਹਾ ਇੰਨਾ ਚਿਰ ਹੋ ਗਿਆ ਖੀਰੀ ਦੇਖੀ ਨਹੀਂ ਆਪਾਂ ਵੀ ਸੂੰਦੀ।
ਠੀਕ ਹੈ।
ਖੀਰੀ ਬੱਸੀ ਪਹਿਲੀ ਵਾਰ ਦੇਖੀ ਆ ਇਹ।
ਇਹ ਖੀਰੀ ਸੂਈ ਆ?
ਹਾਂ, ਇਹ ਖੀਰੀ ਸੂਈ ਆ ਬਾਈ। ਇਹ ਬੱਸੀ ਦੇ ਨੇ ਬੜੀ ਚੰਗੇ ਕਰਮ ਵਾਲੀ ਬੱਸੀ ਸੀ ਉਹਨਾਂ ਦੀ।
ਸਹੀ ਗੱਲ। ਬਾਕੀ ਜਿਉਂ ਜਿਉਂ ਬਾਈ ਦਿਨ ਵਧਣੇ ਆ ਨਾ, ਨਿਖਾਰ ਚ ਹੀ ਆਉਣਾ।
ਨਿਖਾਰ ਚ ਹੁਣ ਬਾਈ, ਹਾਲੇ ਤਾਂ ਦਿਨ ਹੀ ਤੀਜਾ ਹੁੰਦਾ ਨਾ। ਹਾਲੇ ਤਾਂ ਦੁੱਧ ਆਈ ਆਪਾਂ ਹੁਣ ਹੀ ਚਵਾ ਦੀ 16 ਕਿਲੋ, 2-4 ਦਿਨ ਆਪਣੇ ਕੋਲ ਖੜੀ ਰਹੀ।
ਠੀਕ ਆ।
ਹਾਂ।
ਬੂਟਾ ਪਸਮਾ ਹੀ ਬੜਾ ਚੰਗਾ।
ਪਸਮਾ ਤਾਂ ਦੇਖ ਬਾਈ ਕਿਵੇਂ ਮਾਰੇ ਬੈੜ ਨੇ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਪਸਮਾ ਚੈੱਕ ਕਰ ਸਕਦੇ ਹੋ, ਬੜਾ ਚੰਗਾ ਪਸਮਾ ਹੈਗਾ। ਡੰਡੇ ਵਰਗੇ ਥਣ ਕਰਕੇ ਕਿ ਨਹੀਂ?
ਜਮਾ ਬਾਈ। ਹੱਥ ਨੂੰ ਤਾਂ ਬਾਈ ਕੀ ਬੱਸੀ ਨੇ ਬਣਨਾ, ਤੂੰ ਆਪ ਹੀ ਦੇਖ, ਫਸ ਕੇ ਖੜ ਜੂਗੀ। ਲੈ ਬਾਈ।
ਲੈ ਬਾਈ।
ਦੇਖ ਬਾਈ।
ਬੂਟਾ ਮੈਂ ਕਹਿਣਾ ਚੋਣ ਹੀ ਬੜਾ ਚੰਗਾ ਲੱਗਿਆ ਵਾ ਯਾਰ, ਹਨਾ।
ਮੋਟੀ ਮੋਟੀ ਧਾਰ ਆ ਦੇਖ।
ਲੈ ਬਾਈ, ਗੰਨੇ ਵਾਂਗੂ ਵਰਦੀ ਆ, ਖੜਕਾ ਕਰਦੀ ਆ ਬੂਟਾ, ਹਨਾ।
ਬਾਹਲੀ ਚੰਗੀ ਬੱਸੀ ਬਣੀ ਆ ਬਾਈ ਇਹ ਤਾਂ। ਜਿਹੜਾ ਲੈ ਗਿਆ ਮੰਨੂਗਾ ਬੱਸੀ ਵੀ ਠੀਕ ਆ ਯਾਰ, ਦਿੱਤੀ ਆ ਬੱਸੀ।
ਕਿਆ ਬਾਤ।
ਠੰਡੀ ਸੀਲ, ਨਰਮ ਸੁਭਾਅ ਦੀ।
ਚੋਣ ਚਵਾ ਦੇਖੋ ਯਾਰ, ਬੜਾ ਚੰਗਾ ਆ ਗਿਆ ਕਿ ਨਹੀਂ?
ਬਾਹਲਾ ਚੰਗਾ ਬਾਈ ਲੱਗਦਾ। ਕੋਈ ਆਏ ਨਹੀਂ, ਕੁਛ ਨਹੀਂ ਕਹਿਣਾ ਬੱਸੀ ਨੇ, ਐਂ ਬੈਠਾ ਰਹੇ ਬੱਸੀ।
ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।